ਆਪਾਂ ਚੱਲਦੇ ਹਾਂ ਜਹਾਜ਼ ਦੇ ਉੱਪਰ ਵਾਲੇ ਪਾਸੇ। ਅੱਜ ਆਪਾਂ ਸਵਾਰੀ ਕਰਾਂਗੇ Sirhind Air Lines ਦੇ ਵਿੱਚ। ਤੇ ਅੱਜ ਆਪਾਂ ਬਹਿ ਗਏ Sirhind Air Lines ਦੇ ਵਿੱਚ। ਆਹ ਵਿੰਡੋਆਂ ਨੇ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਆਪਾਂ ਆਏ ਹੋਏ ਹਾਂ ਤਖਤ ਸ੍ਰੀ Hazur Sahib ਵਿਖੇ। ਅੱਜ ਆਪਾਂ ਜਾਣ ਲੱਗੇ ਹਾਂ ਨਾਨਕ ਝੀਰਾ ਸਾਹਿਬ। ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸਿਕ ਸਥਾਨ ਆ, ਉਸ ਦੇ ਆਪਾਂ ਅੱਜ ਦਰਸ਼ਨ ਕਰਾਂਗੇ। ਤੇ ਇੱਥੇ Hazur Sahib ਤੋਂ ਗੱਡੀਆਂ ਜਾਂਦੀਆਂ ਨੇ, 350, 400 ਰੁਪਿਆ ਪਰ ਪਰਸਨ ਦਾ ਉਹ ਲੈਂਦੀਆਂ ਨੇ ਇੱਕ ਸਵਾਰੀ ਦਾ। ਨਾਨਕ ਝੀਰੇ ਜਾਣ ਨੂੰ 350 ਕਿਲੋਮੀਟਰ ਦਾ ਇਹ ਆਪਣਾ ਅਪ ਡਾਊਨ ਦਾ ਸਫ਼ਰ ਰਹੂਗਾ। ਤੇ ਚੱਲਣ ਲੱਗਿਆ, ਅੰਮ੍ਰਿਤ ਵੀ ਬਸ ਆਉਂਦਾ, ਸਵੇਰੇ 6:15 ਵਜੇ ਦਾ ਟਾਈਮ ਹੋ ਗਿਆ। ਐਵੇਂ ਦੀਆਂ ਗੱਡੀਆਂ ਇੱਥੋਂ ਜਾਂਦੀਆਂ ਨੇ Hazur Sahib ਤੋਂ ਨਾਨਕ ਝੀਰਾ ਸਾਹਿਬ ਨੂੰ। ਇਹ ਟਰੈਵਲਰ ਵੈਨਾਂ, 15-16 ਜਾਣੇ ਇਹਦੇ 'ਚ ਬਹਿੰਦੇ ਨੇ। 350 ਰੁਪਿਆ ਆਹ ਬਾਈ ਨੇ ਸਾਨੂੰ ਕਿਰਾਇਆ ਕਿਹਾ। ਤੇ ਇਹਦੇ ਵਿੱਚ ਆਪਾਂ ਜਾਵਾਂਗੇ, ਹੋਰ ਵੀ ਸੰਗਤਾਂ ਆਪਣੇ ਨਾਲ। ਤੇ ਬਹੁਤ ਸਾਰੀਆਂ ਗੱਡੀਆਂ ਇੱਥੇ ਗੁਰਦੁਆਰਾ ਲੰਗਰ ਸਾਹਿਬ ਦੇ ਸਾਹਮਣੇ ਆ ਕੇ ਲੱਗ ਜਾਂਦੀਆਂ ਨੇ। ਤੇ ਜਿਵੇਂ ਲੋਕਲ ਗੁਰਦੁਆਰਾ ਸਾਹਿਬ ਹੋ ਗਏ, ਨਾਨਕ ਝੀਰਾ ਸਾਹਿਬ ਹੋ ਗਿਆ, ਤੇ ਸਾਰੇ ਗੁਰਦੁਆਰਾ ਸਾਹਿਬ ਜਿੱਥੋਂ ਗੱਡੀਆਂ ਜਾਂਦੀਆਂ ਨੇ। ਤੇ ਚੱਲਣ ਲੱਗੇ ਆ, ਬਸ 10-15 ਮਿੰਟ 'ਚ ਇੱਥੋਂ ਚਾਲੇ ਪਾਉਣੇ ਆ। ਤੇ ਰਸਤੇ 'ਚ ਅੱਜ ਦੇ ਬਲੌਗ 'ਚ ਆਪਾਂ ਕੁੱਲ 4 ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਗੱਡੀ ਆਪਣੀ ਚੱਲ ਪਈ ਜੀ Hazur Sahib ਤੋਂ ਨਾਨਕ ਝੀਰਾ ਸਾਹਿਬ ਵਾਲੇ ਪਾਸੇ ਨੂੰ। ਤੇ ਟਾਈਮ ਕਿੰਨਾ ਹੋਇਆ ਬਾਈ ਅੰਮ੍ਰਿਤ?
ਟਾਈਮ 7 ਵਜਣ ਵਾਲਾ।
ਹਾਂ, 6:45 ਦਾ ਸਮਾਂ ਹੋ ਗਿਆ ਤੇ ਦਿਨ ਵੀ ਚੜ੍ਹਨ ਲੱਗ ਗਿਆ। ਤੇ 350 ਕਿਲੋਮੀਟਰ ਆਉਣ ਜਾਣਾ। ਤੇ ਬਾਈ ਜੀ, ਕਿੰਨੇ ਘੰਟੇ ਲੱਗਦੇ ਆ?
ਕਿੰਨੇ ਘੰਟੇ ਲੱਗਦੇ?
जाने को 6 घंटे।
6 ਘੰਟੇ।
6 ਘੰਟੇ ਜਾਣ ਨੂੰ, ਆਉਣ ਤੇ ਆਉਣ ਜਾਣ ਨੂੰ
5 घंटे आने को।
5 ਘੰਟੇ ਆਉਣ ਨੂੰ।
5 ਘੰਟੇ ਆਣੇ ਕੋ, 6 ਜਾਣੇ ਕੋ। ਠੀਕ ਹੈ। ਆਹ ਬਾਈ ਆਪਾਂ ਨੂੰ ਲੈ ਕੇ ਜਾਣਗੇ ਨਾਨਕ ਝੀਰਾ ਸਾਹਿਬ ਤੱਕ। ਤੇ ਇੱਧਰ ਅੰਮ੍ਰਿਤ ਬੈਠਾ ਨਾਲ। ਅਸੀਂ ਮੂਹਰਲੀਆਂ ਸੀਟਾਂ ਕਹਿਤੀਆਂ ਸੀ ਬਾਈ ਨੂੰ ਇਸਕਾ ਬਲੌਗ ਬਣਾਉਣਾ। ਤੇ ਇੱਧਰ ਆਹ ਗੁਰਦੁਆਰਾ ਲੰਗਰ ਸਾਹਿਬ ਨੇ, ਇੱਥੇ ਸਾਰੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ। ਇੱਥੇ ਆਇਆ ਟੋਲ ਪਲਾਜ਼ਾ, ਐਵੇਂ ਦੇ ਟੋਲ ਪਲਾਜ਼ੇ ਨੇ ਇੱਥੇ। ਬਾਈ ਟੋਲ ਕਟਾਉਣ ਗਿਆ। ਬਾਕੀ ਸੂਰਜ ਵੀ ਚੜ੍ਹ ਗਿਆ, ਦਿਨ ਪੂਰਾ ਚੜ੍ਹ ਗਿਆ।
ਸਵੇਰ 8:30 ਵਜੇ ਦਾ ਟਾਈਮ ਹੋ ਗਿਆ। ਆਪਾਂ 6:45 ਵਜੇ ਦੇ ਕਰੀਬ ਚੱਲੇ ਸੀਗੇ Hazur Sahib ਤੋਂ, ਤੇ ਗੂਗਲ ਮੈਪ ਇੱਥੋਂ ਨਾਨਕ ਝੀਰਾ ਸਾਹਿਬ ਦੀ ਦੂਰੀ ਜਿਹੜੀ ਦੱਸ ਰਿਹਾ, ਉਹ ਦੱਸ ਰਿਹਾ 92 ਕਿਲੋਮੀਟਰ, 2 ਘੰਟੇ 9 ਮਿੰਟ ਲੱਗਣਗੇ। ਤੇ ਐਵੇਂ ਦਾ ਕੁਛ ਇਹ ਰਸਤਾ ਨਾਨਕ ਝੀਰਾ ਸਾਹਿਬ ਨੂੰ ਜਾਂਦੇ ਹੋਏ ਐਵੇਂ ਦੇ ਰਸਤੇ ਰਾਹੀਂ ਦੀ ਜਾਇਆ ਜਾਂਦਾ। ਤੇ ਇਹ ਜਿਹੜਾ ਇਲਾਕਾ ਸਾਰਾ ਖੇਤੀਬਾੜੀ ਵਾਲਾ, ਆਲੇ ਦੁਆਲੇ ਖੇਤ ਨੇ, ਜਿਵੇਂ ਆਪਾਂ ਟ੍ਰੇਨ ਦੇ ਵਿੱਚ ਦੇਖਿਆ ਸੀ ਆਉਂਦੇ ਹੋਏ, ਉਵੇਂ ਨਰਮੇ ਦੇ ਅਤੇ ਮੱਕੀ ਦੇ ਖੇਤ ਨੇ। ਸਾਰਾ ਇਹ ਪੇਂਡੂ ਏਰੀਆ। ਬਾਕੀ ਛੋਟੇ ਛੋਟੇ ਸ਼ਹਿਰ ਵੀ ਇੱਥੇ ਕਾਫੀ ਆਉਂਦੇ ਨੇ। ਤੇ ਇੱਧਰ ਆ ਜਿਵੇਂ ਸ਼ਹਿਰਾਂ ਦੇ ਬੋਰਡ ਲੱਗੇ ਹੋਏ ਨੇ, ਦੇਗਲੂਰ ਸ਼ਹਿਰ 11 ਕਿਲੋਮੀਟਰ ਦੱਸ ਰਿਹਾ ਬੋਰਡ ਦੇ ਉੱਪਰ। ਤੇ ਐਵੇਂ ਹੀ ਛੋਟੇ ਛੋਟੇ ਸ਼ਹਿਰ ਵਿੱਚ ਆਉਂਦੇ ਨੇ। ਆਹ ਸਾਰੇ ਖੇਤ ਨੇ ਇੱਥੇ, ਖੇਤੀਬਾੜੀ ਵਾਲਾ ਸਾਰਾ ਏਰੀਆ ਇਹ।
ਬਾਬਾ ਜੀ।
ਇੱਥੇ ਆਪਣੀ ਗੱਡੀ ਰੁਕੀ ਆ ਤੇ ਇੱਥੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਪਿੰਡ ਅਤੇ ਡਾਕ ਬਨਾਲੀ, ਤਹਿਸੀਲ ਦੇਗਲੂਰ, ਜ਼ਿਲ੍ਹਾ ਨੰਦੇੜ। ਤੇ ਇੱਥੇ ਗੁਰਦੁਆਰਾ ਸਾਹਿਬ ਨੇ। ਬਾਕੀ ਸਾਰੀਆਂ ਸੰਗਤਾਂ ਉਤਰ ਰਹੀਆਂ ਨੇ ਗੱਡੀ ਦੇ ਵਿੱਚੋਂ। ਅੰਦਰ ਚੱਲਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਹ ਜਿਹੜਾ ਸਥਾਨ ਹੈ, ਇਹ ਗੁਰਦੁਆਰਾ ਸਾਹਿਬ ਨੇ, ਇਹ ਇਤਿਹਾਸਕ ਨਹੀਂ ਹੈਗੇ, ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਬਣਾਏ ਗਏ ਨੇ। ਤੇ ਅੰਦਰ ਚੱਲਾਂਗੇ, ਦਰਸ਼ਨ ਕਰਾਂਗੇ। ਤੇ ਇੱਥੇ ਸਾਰੀਆਂ ਗੱਡੀਆਂ ਰੁਕਦੀਆਂ ਨੇ ਆ ਕੇ, ਆਹ ਹੋਰ ਵੀ ਗੱਡੀਆਂ ਰੁਕੀਆਂ ਹੋਈਆਂ ਨੇ। ਤੇ ਇੱਥੇ ਲੰਗਰ ਦਾ ਪ੍ਰਬੰਧ ਹੁੰਦਾ ਸੰਗਤਾਂ ਵਾਸਤੇ, ਸੰਗਤਾਂ ਇੱਥੇ ਰੁਕ ਕੇ ਫਿਰ ਲੰਗਰ ਛਕਦੀਆਂ ਨੇ। ਤੇ ਆਹ ਸਾਰਾ ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਹੈ। ਇੱਧਰ ਦਰਬਾਰ ਸਾਹਿਬ ਬਣੇ ਹੋਏ ਨੇ। ਤੇ ਉੱਪਰ ਵਾਲੇ ਪਾਸੇ ਗੁਰਦੁਆਰਾ ਸਾਹਿਬ ਦੀ ਉੱਪਰਲੀ ਛੱਤ ਤੇ ਸਾਹਮਣੇ ਜਹਾਜ਼ ਹੈ, ਤੇ ਇਹਦੇ ਵਿੱਚ ਵੀ ਆਪਾਂ ਜਾ ਕੇ ਆਵਾਂਗੇ, ਇਹ ਵੀ ਦਿਖਾਵਾਂਗੇ ਤੁਹਾਨੂੰ। ਇੱਧਰ ਵਾਲੇ ਪਾਸੇ ਦਰਬਾਰ ਸਾਹਿਬ ਨੇ, ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ।
ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਵਿੱਚ ਬਣਾਇਆ ਗਿਆ ਹੈ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ Hazur Sahib ਤੋਂ 80 ਕਿਲੋਮੀਟਰ ਦੀ ਦੂਰੀ ਤੇ ਬਣਿਆ ਹੈ ਅਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਇੱਥੋਂ ਦੀ 100 ਕਿਲੋਮੀਟਰ ਹੋਰ ਅੱਗੇ ਹੈ। ਇਸ 180 ਕਿਲੋਮੀਟਰ ਲੰਬੇ ਰਸਤੇ ਵਿੱਚ ਜਲ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਸੰਗਤਾਂ ਨੂੰ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਂਦਿਆਂ ਬਹੁਤ ਮੁਸ਼ਕਿਲਾਂ ਹੁੰਦੀਆਂ ਸੀ। ਸੰਗਤਾਂ ਦੀਆਂ ਇਹਨਾਂ ਮੁਸ਼ਕਿਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ। ਹੁਣ ਇੱਥੇ ਗੁਰੂ ਮਹਾਰਾਜ ਦੇ ਲੰਗਰ 24 ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ Hazur Sahib ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਦੀ ਸੇਵਾ ਨੂੰ ਚਲਾ ਰਹੇ ਨੇ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਗੁਰੂ ਮਹਾਰਾਜ ਆਪ ਜੀ ਦੀ ਯਾਤਰਾ ਸਫਲ ਕਰਨ।
ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬਣਾਇਆ ਹੋਇਆ ਮੀਨਾਰ ਏ ਖਾਲਸਾ, ਜਿਹੜਾ ਗੁਰਦੁਆਰਾ ਸਾਹਿਬ ਦੀ ਛੱਤ ਦੇ ਉੱਪਰ ਇਹ ਜਹਾਜ਼ ਆ ਤੇ ਇੱਧਰ ਨੂੰ ਰਸਤਾ ਜਾਂਦਾ, ਪੌੜੀਆਂ ਜਾਂਦੀਆਂ ਨੇ। ਇੱਥੇ ਲਿਖ ਕੇ ਵੀ ਦੱਸਿਆ ਹੋਇਆ ਜਹਾਜ਼ ਵੱਲ ਜਾਣ ਦਾ ਰਸਤਾ। ਆਹ ਪੌੜੀਆਂ ਚੜ੍ਹ ਕੇ ਉੱਪਰ ਆਪਾਂ ਜਾ ਸਕਦੇ ਹਾਂ ਤੇ ਨੀਚੇ ਲੰਗਰ ਹਾਲ ਬਣਿਆ ਹੋਇਆ ਤੇ ਉੱਪਰਲੇ ਵਾਲੇ ਪਾਸੇ ਇਹ ਜਹਾਜ਼ ਹੈ। ਬਾਕੀ ਇੱਥੇ ਸਮਾਂ ਵੀ ਲਿਖਿਆ ਹੋਇਆ, ਸਵੇਰੇ 7 ਤੋਂ 11 ਤੇ 3 ਤੋਂ 7। ਆਹ ਬਣਾਇਆ ਹੋਇਆ ਗੁਰਦੁਆਰਾ ਸਾਹਿਬ ਦੀ ਛੱਤ ਦੇ ਉੱਪਰ ਜਹਾਜ਼। ਜਹਾਜ਼ ਦੇ ਉੱਪਰ ਲਿਖਿਆ ਹੋਇਆ Sirhind air lines, Sirhind air lines ਉੱਪਰ ਲਿਖਿਆ ਹੋਇਆ। ਤੇ ਚੱਲਦੇ ਹਾਂ ਬਿਲਕੁਲ ਨੇੜੇ, ਇੱਥੋਂ ਦੀ ਰਸਤਾ ਜਾਂਦਾ। ਆਪਾਂ ਆ ਗਏ ਉੱਪਰਲੇ ਵਾਲੇ ਪਾਸੇ ਜਹਾਜ਼ ਦੇ ਬਿਲਕੁਲ ਕੋਲੇ। ਕਾਫੀ ਵੱਡਾ ਇਹ ਜਹਾਜ਼ ਆ ਤੇ ਆਹ ਦੇਖੋ ਉੱਪਰ ਲਿਖਿਆ ਗਿਆ Sirhind Air Lines, ਬਿਲਕੁਲ ਉਸੇ ਅਸਲੀ ਜਹਾਜ਼ ਵਰਗਾ ਹੀ ਬਣਾਇਆ ਹੋਇਆ ਤੇ ਤਾਕੀਆਂ ਰੱਖੀਆਂ ਹੋਈਆਂ ਨੇ। ਉਧਰ ਪਿੱਛੇ ਵਾਲੇ ਪਾਸੇ ਖੰਡਾ ਬਣਾਇਆ ਗਿਆ।
ਇਹਦੇ ਅੰਦਰ ਜਾਣ ਨੂੰ ਵੀ ਰਸਤਾ ਹੈਗਾ ਤੇ ਅੰਦਰ ਵੱਲ ਵੀ ਆਪਾਂ ਜਾਵਾਂਗੇ। ਆ ਇੱਥੋਂ ਪੌੜੀਆਂ ਚੜ੍ਹ ਕੇ ਜਹਾਜ਼ ਦੇ ਅੰਦਰ ਜਾ ਸਕਦੇ ਹਾਂ ਆਪਾਂ। ਦੂਜੇ ਵਾਲੇ ਪਾਸੇ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਸੀਗਾ ਤੇ ਇੱਧਰ ਪੰਜਾਬੀ ਦੇ ਵਿੱਚ ਲਿਖਿਆ ਹੋਇਆ Sirhind Air Lines.
ਇੱਕ ਮਿੰਟ ਖੜ ਜਾਓ।
ਆਪਾਂ ਚੱਲਦੇ ਹਾਂ ਜਹਾਜ਼ ਦੇ ਉੱਪਰ ਵਾਲੇ ਪਾਸੇ। ਅੱਜ ਆਪਾਂ ਸਵਾਰੀ ਕਰਾਂਗੇ Sirhind Air Lines ਦੇ ਵਿੱਚ।
ਇੱਥੇ ਦੇਖ ਦੋਨੇ।
ਹਾਂ, ਚੱਲੇ ਆ ਭਾਜੀ। ਤੇਰੀ ਚੱਲੀ ਜਾਂਦੀ ਵੀਡੀਓ, ਫਿਰ ਉਹ ਵੀ ਵਿੱਚ ਆਈ ਜਾਂਦੀ।
ਤੇ ਜਿਸ ਤਰ੍ਹਾਂ ਜਹਾਜ਼ ਦੇ ਵਿੱਚ ਬੈਠਣ ਨੂੰ ਸੀਟਾਂ ਹੁੰਦੀਆਂ ਨੇ, ਉਸੇ ਤਰ੍ਹਾਂ ਸੀਟਾਂ ਬਣਾਈਆਂ ਗਈਆਂ ਨੇ। ਤੇ ਇੱਥੇ ਸਾਰਾ ਸਿੱਖ ਇਤਿਹਾਸ ਦੇ ਰਿਲੇਟਡ ਤਸਵੀਰਾਂ ਲਾਈਆਂ ਗਈਆਂ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਪਾਰ ਕਰਦੇ ਹੋਏ ਤੇ ਸਾਰਾ ਸਿੱਖ ਇਤਿਹਾਸ ਆਪਣਾ ਇਹਦੇ ਵਿੱਚ ਲਾਇਆ ਹੋਇਆ। ਇਸ ਤਰ੍ਹਾਂ ਦਾ ਇਹ ਜਹਾਜ਼ ਆ ਤੇ ਵਿੰਡੋਆਂ ਵੀ ਬਿਲਕੁਲ ਉਵੇਂ ਹੀ ਰੱਖੀਆਂ ਹੋਈਆਂ ਨੇ ਤੇ ਦੇਖ ਸਕਦੇ ਹੋ ਜਿਵੇਂ ਤੁਸੀਂ। ਬਿਲਕੁਲ ਉਵੇਂ ਬਣਾਇਆ ਹੋਇਆ ਅਮਰਤ ਬਾਈ, ਹਨਾ? ਹਾਂ। ਤੇ ਸਾਹਮਣੇ ਅੱਗੇ ਵਾਲਾ ਪਾਸਾ ਬਣਾਇਆ ਹੋਇਆ, ਜਿਵੇਂ ਅਸਲੀ ਜਹਾਜ਼ ਦੇ ਵਿੱਚ ਪਾਇਲਟ ਬੈਠਦੇ ਹੁੰਦੇ ਨੇ ਜਿੱਥੇ, ਉਵੇਂ ਇੱਥੇ ਗੇਟ ਲਾਇਆ ਹੋਇਆ। ਤੇ ਸਾਹਮਣੇ ਇੱਕ ਕੁਰਸੀ ਵੀ ਰੱਖੀ ਹੋਈ ਹੈ। ਅੱਜ ਸਾਰੀਆਂ ਸੰਗਤਾਂ ਨੇ Sirhind Air Lines ਦੀ ਸਵਾਰੀ, ਅੱਜ ਸਾਰੀਆਂ ਸੰਗਤਾਂ ਨੇ Sirhind Air Lines ਦੀ ਸਵਾਰੀ ਕਰੀ ਹੈ। ਹਾਂ, Sirhind Air Lines. ਆਪਾਂ ਵੀ ਬਹਿਨੇ ਆ ਇਹਦੇ ਵਿੱਚ ਇੱਥੇ।
ਤੇ ਅੱਜ ਆਪਾਂ ਬਹਿ ਗਏ ਸਰਹਿੰਦ ਏਅਰਲਾਈਨ ਦੇ ਵਿੱਚ। ਆਹ ਵਿੰਡੋਆਂ ਨੇ ਤੇ ਬਿਲਕੁਲ ਅਸਲੀ ਜਹਾਜ਼ ਦੇ ਵਾਂਗ ਆ ਇਹ, ਜਿਵੇਂ ਅਸਲੀ ਜਹਾਜ਼ ਹੁੰਦਾ ਉਸੇ ਤਰ੍ਹਾਂ ਬੈਠਣ ਨੂੰ ਕੁਰਸੀਆਂ ਲਾਈਆਂ ਗਈਆਂ ਨੇ। ਤਾਂ ਵਿੰਡੋ ਰੱਖੀ ਗਈ, ਸ਼ੀਸ਼ੇ ਵੀ ਲਾਏ ਹੋਏ ਨੇ, ਸ਼ੀਸ਼ੇ ਲੱਗਦੇ ਵੀ ਨੇ ਤੇ ਖੁੱਲ੍ਹਦੇ ਵੀ ਨੇ। ਤੇ ਬਾਹਰ ਸਾਰਾ ਆਪਾਂ ਇੱਥੋਂ ਵਿਊ ਦੇਖ ਸਕਦੇ ਹਾਂ। ਅੰਦਰਲੇ ਵਾਲੇ ਪਾਸਿਓਂ ਆਪਾਂ ਜਹਾਜ਼ ਸਾਰਾ ਦੇਖ ਲਿਆ ਤੇ ਹੁਣ ਚੱਲਦੇ ਹਾਂ ਨੀਚੇ, ਲੰਗਰ ਛਕਾਂਗੇ। ਤੇ ਜਿਵੇਂ ਅਸਲੀ ਜਹਾਜ਼ ਦੇ ਟਾਇਰ ਹੁੰਦੇ ਨੇ ਉਸੇ ਤਰ੍ਹਾਂ ਬਿਲਕੁਲ ਟਾਇਰ ਉਵੇਂ ਹੀ ਬਣਾਏ ਗਏ ਨੇ, ਦੇਖੋ। ਤੇ ਬਾਕੀ ਪਿਛਲਾ ਵਾਲਾ ਪਾਸਾ ਵੀ ਬਿਲਕੁਲ ਉਸੇ ਤਰ੍ਹਾਂ ਹੈ। ਤੇ ਆਪਾਂ ਸਵਾਰੀ ਕਰਕੇ ਆ ਗਏ Sirhind Air Lines ਦੇ ਵਿੱਚ। ਇੱਧਰ ਇਹ ਪਿੱਛੇ ਸੀਗਾ ਜਹਾਜ਼ ਤੇ ਹੁਣ ਚੱਲਦੇ ਹਾਂ ਆਪਾਂ ਨੀਚੇ ਵਾਲੇ ਪਾਸੇ ਨੂੰ। ਸਮਾਂ ਕਾਫੀ ਘੱਟ ਹੁੰਦਾ ਕਿਉਂਕਿ ਜਿਵੇਂ ਅੱਗੇ ਜਾਣਾ ਹੁੰਦਾ, ਅੱਗੇ ਦਾ ਸਫ਼ਰ ਨਾਲ ਦੀ ਨਾਲ ਸ਼ੁਰੂ ਕਰਨਾ ਹੁੰਦਾ। ਆਪਾਂ ਹੁਣ ਥੱਲੇ ਚੱਲਦੇ ਹਾਂ। 10-15 ਮਿੰਟ ਆਪਾਂ ਵੈਸੇ ਲਾਤੇ ਇੱਥੇ, ਉਹ ਨੀਚੇ ਦਰਸ਼ਨ ਵੀ ਕਰ ਲਏ ਸੀਗੇ। ਹੁਣ ਇੱਥੋਂ ਅੱਗੇ ਵਾਲੇ ਪਾਸੇ ਨੂੰ ਆਪਾਂ ਜਾਵਾਂਗੇ ਤੇ ਤਿੰਨ ਗੁਰਦੁਆਰਾ ਸਾਹਿਬ ਰਸਤੇ ਦੇ ਵਿੱਚ ਆਉਂਦੇ ਨੇ ਜਦੋਂ ਆਪਾਂ ਨਾਨਕ ਝੀਰਾ ਸਾਹਿਬ ਨੂੰ ਚੱਲਦੇ ਹਾਂ। ਤੇ ਜਿਵੇਂ ਆਹ ਇੱਕ ਸਥਾਨ ਆਇਆ, ਇਸੇ ਤਰ੍ਹਾਂ ਹੋਰ ਵੀ ਗੁਰਦੁਆਰਾ ਸਾਹਿਬ ਰਸਤੇ ਦੇ ਵਿੱਚ ਆਉਂਦੇ ਨੇ। ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਤੇ ਆਪਾਂ ਵੀ ਪ੍ਰਸ਼ਾਦਾ ਛਕ ਲਿਆ। ਬਹੁਤ ਸਾਰੀਆਂ ਸੰਗਤਾਂ ਆਈਆਂ ਹੋਈਆਂ ਨੇ ਦਰਸ਼ਨਾਂ ਨੂੰ ਤੇ ਸਾਰੀਆਂ ਸੰਗਤਾਂ ਇੱਥੇ ਹੀ ਰੁਕ ਕੇ ਪ੍ਰਸ਼ਾਦਾ ਛਕਦੀਆਂ ਨੇ ਜਿਹੜੀਆਂ Hazur Sahib ਤੋਂ ਚੱਲਦੀਆਂ ਨੇ ਨਾਨਕ ਝੀਰੇ ਸਾਹਿਬ ਲਈ। ਤੇ ਲੰਗਰ ਦਾ ਖਾਸ ਪ੍ਰਬੰਧ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਹੁਣ ਚੱਲਦੇ ਹਾਂ ਆਪਾਂ ਇੱਥੋਂ ਅੱਗੇ ਨੂੰ ਚੱਲਦੇ ਹਾਂ, ਅੱਗੇ ਦਾ ਸਫ਼ਰ ਇੱਥੋਂ ਆਪਣਾ ਹੁਣ ਸ਼ੁਰੂ ਹੋਊਗਾ। ਤੇ ਜਿਵੇਂ ਆਪਾਂ ਨੂੰ ਬਾਈ ਨੇ ਦੱਸਿਆ ਸੀ ਕਿ 6 ਘੰਟੇ ਲੱਗ ਜਾਂਦੇ ਆ, ਤੇ ਬਾਈ ਨੇ ਸਾਰਾ ਵਿੱਚ ਲਾ ਕੇ ਦੱਸਿਆ ਸੀ ਰਸਤੇ 'ਚ ਰੁਕਣ ਦਾ ਟਾਈਮ, ਤੇ ਉਹ ਸਾਰਾ ਬਾਈ ਨੇ ਵਿੱਚ ਲਾਇਆ ਸੀਗਾ ਕਿ 5-6 ਘੰਟੇ ਲੱਗ ਜਾਂਦੇ ਆ ਜਾਣ ਨੂੰ। ਜਿਵੇਂ ਹੁਣ ਅੱਧਾ ਘੰਟਾ ਆਪਾਂ ਨੂੰ ਇੱਥੇ ਲੱਗ ਗਿਆ, ਐਵੇਂ ਜਿਹੜੇ ਹੋਰ ਰਸਤੇ 'ਚ ਗੁਰਦੁਆਰਾ ਸਾਹਿਬ ਆਉਣਗੇ ਉੱਥੇ ਵੀ ਸਮਾਂ ਲੱਗ ਜੂਗਾ। ਚੱਲਦੇ ਹਾਂ ਆਪਾਂ ਆਪਣੀ ਗੱਡੀ ਦੇ ਕੋਲੇ। ਆਹ ਜਿਹੜੀਆਂ ਮੱਝਾਂ ਤੁਸੀਂ ਦੇਖ ਰਹੇ ਹੋ, ਇਹ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਵਾਲੇ ਬਾਬਿਆਂ ਦੀਆਂ ਰੱਖੀਆਂ ਹੋਣਗੀਆਂ। ਤੇ ਲੰਗਰ ਦੇ ਵਿੱਚ ਦਹੀਂ ਵੀ ਚੱਲ ਰਹੀ ਸੀਗੀ, ਪਿੱਛੇ ਜਗ੍ਹਾ ਹੋਊਗੀ ਇਹਨਾਂ ਮੱਝਾਂ ਦੀ, ਤੇ ਹੁਣ ਇੱਧਰ ਲੈ ਕੇ ਆ ਰਹੇ ਨੇ। ਇੱਧਰ ਥਾਂ ਬਣਾਈ ਹੋਈ ਹੋਊ ਖੜਨ ਦੇ ਲਈ। ਜਿਵੇਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਚਾਹ ਦਾ ਲੰਗਰ ਚੱਲਦਾ ਸਾਰਾ, ਤਾਂ ਫਿਰ ਸੌਖਾ ਹੋ ਜਾਂਦਾ। ਜਿਵੇਂ ਮੱਝਾਂ ਰੱਖੀਆਂ ਹੋਈਆਂ ਨੇ, ਦੁੱਧ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਉਹ ਬਾਬਾ ਜੀ ਲੈ ਕੇ ਆ ਰਹੇ ਨੇ।
ਇਹ ਗੁਰਦੁਆਰਾ ਸਾਹਿਬ ਦੀ ਦੂਰੀ Hazur Sahib ਤੋਂ 80 ਕਿਲੋਮੀਟਰ ਹੈ। 80 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਚੱਲਦੇ ਹਾਂ ਹੁਣ ਆਪਾਂ ਇੱਥੋਂ ਗੱਡੀ ਦੇ ਵਿੱਚ ਬਹਿੰਦੇ ਹਾਂ, ਅੱਗੇ ਦਾ ਜਿਹੜਾ ਆਪਣਾ ਸਫ਼ਰ ਆ ਉਹ ਸ਼ੁਰੂ ਕਰਦੇ ਹਾਂ। ਬਾਕੀ ਹੋਰ ਸਾਰੀਆਂ ਸੰਗਤਾਂ ਆ ਗਈਆਂ ਦਰਸ਼ਨ ਕਰਕੇ, ਤੇ ਗੱਡੀ 'ਚ ਬਹਿੰਦੇ ਹਾਂ, ਕਰਦੇ ਹਾਂ ਅੱਗੇ ਦਾ ਆਪਣਾ ਸਫ਼ਰ ਸ਼ੁਰੂ।